ਹੈ ਇੱਕ ਮਿੰਟ ਹੀ ਆ ਗਿਆ। ਬੰਦੇ ਥੋੜੇ।
ਜੈ ਹਿੰਦ ਜੀ ਸਾਰਿਆਂ ਨੂੰ। ਅੱਜ ਸ਼ਾਮ ਨੂੰ ਸਾਨੂੰ ਜਿਹੜੀ ਹੈਗੀ ਕਰੀਬ ਅੱਠ ਵਜੇ ਦੇ ਕਰੀਬ ਜਿਹੜੀ ਇੱਕ ਇਨਫੋਰਮੇਸ਼ਨ ਮਿਲੀ ਹੈਗੀ ਕਿ ਸਾਡੇ ਜਿਹੜਾ ਕੋਟ ਭਾਈ ਥਾਣੇ ਦੇ ਵਿੱਚ ਜਿਹੜੇ ਦੋ ਵਿਅਕਤੀਆਂ ਦਾ ਜਿਹੜਾ ਹੈਗਾ ਮਰਡਰ ਹੋਇਆ ਹੈਗਾ। ਉਸ ਦੇ ਸੰਬੰਧ 'ਚ ਜਿਹੜੀ ਤਫਤੀਸ਼ ਲਈ ਅਸੀਂ ਜਿਹੜੇ ਹੈਗੇ ਇੱਥੇ ਗਿੱਦੜਬਾਹਾ ਸਿਵਲ ਹਸਪੀਟਲ ਦੇ ਵਿੱਚ ਪੁੱਜੇ ਹਾਂ ਤੇ ਜਿਹੜੀ ਅਗਲੀ ਤਫਤੀਸ਼ ਹੈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕੀ ਵਜ੍ਹਾ ਰੰਜਿਸ਼ ਕੀ ਰਹੀ, ਹੁਣ ਤੱਕ ਕੀ ਨਿਕਲ ਕੇ ਸਾਹਮਣੇ ਆਇਆ ਜੀ?
ਜੋ ਮੁੱਢਲੇ ਤੌਰ ਤੇ ਪਤਾ ਲੱਗਾ ਹੈਗਾ ਕਿ ਇਹਨਾਂ ਦਾ ਖਾਲ ਸੰਬੰਧੀ ਅ, ਜਿਹੜਾ ਹੈਗਾ ਇੱਕ ਰੌਲਾ ਜਿਹੜਾ ਚੱਲ ਰਿਹਾ ਸੀ, ਉਸ ਦੇ ਵਿੱਚ ਹੀ ਜਿਹੜਾ ਇਹਨਾਂ ਦਾ ਆਪਸੀ ਤਕਰਾਰ ਹੋਈ ਹੈਗੀ।
ਡੈਥ ਕਿਸ ਤਰ੍ਹਾਂ ਹੋਈ ਸਰ? ਕੋਈ ਗਨ ਸ਼ਾਟ ਇੰਜਰੀ ਜਾਂ ਕੀ ਸੀ?
ਉਹਦੇ ਬਾਰੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਹਾਲੇ ਚੱਲ ਰਹੀ ਹੈ, ਉਹਦੇ ਬਾਰੇ ਹਾਲੇ ਕੋਈ ਕਲੀਅਰ ਨਹੀਂ ਕੀਤਾ ਜਾ ਸਕਦਾ।
ਫਿਲਹਾਲ ਡੈਥ ਕਿੰਨੇ ਲੋਕਾਂ ਦੀ ਹੈ?
ਦੋ ਜਿਹੜੇ ਵਿਅਕਤੀਆਂ ਦੀ ਇਹਦੇ ਵਿੱਚ ਡੈਥ ਹਾਲੇ ਤੱਕ ਜਿਹੜੀ ਹੋਈ ਹੈ।
ਪਹਿਚਾਣ ਹੋ ਗਈ ਸਰ ਇਹਨਾਂ ਦੀ? ਪਹਿਚਾਣ ਹੋ ਗਈ ਇਹਨਾਂ ਦੀ ਲਾਸ਼ ਦੀ?
ਪਹਿਚਾਣ ਉਹਨਾਂ ਦੀ ਇੱਕ ਦਾ ਨਾਮ ਅ, ਨਿਰਮਲ ਸਿੰਘ ਤੇ ਦੂਸਰੇ ਦਾ ਨਾਮ ਜਿਹੜਾ ਹੈਗਾ ਬਲਜੀਤ ਸਿੰਘ ਹੈਗਾ।